ਆਲੂ ਮੇਥੀ ਦੀ ਸਬਜ਼ੀ ਹਰ ਇੱਕ ਨੂੰ ਪਸੰਦ ਹੁੰਦੀ ਹੈ, ਬੱਚੇ ਹੋਣ ਚਾਹੇ ਵੱਡੇ, ਕਿਉਂਕਿ ਬੱਚਿਆਂ ਲਈ ਇਹਦੇ ਵਿੱਚ ਆਲੂ ਹੁੰਦੇ ਨੇ ਤੇ ਵੱਡਿਆਂ ਦੀ ਪਸੰਦ ਦੀ ਹੁੰਦੀ ਹੈ ਮੇਥੀ। ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣੀ ਹੈ, ਇਹ ਤੁਸੀਂ ਦੇਖ ਕੇ ਮੈਨੂੰ ਕਮੈਂਟ ਕਰਕੇ ਆਪਣੇ ਆਪ ਹੀ ਦੱਸੋਗੇ। ਅੱਜ ਹੀ ਸਵੇਰ ਦੀ ਸਬਜ਼ੀ ਵਿੱਚ ਸੋਨੀ ਸਾਹਿਬ ਲੈ ਆਈ ਸੀ ਮੇਥੀ, ਕਹਿੰਦੇ ਹੁਣੀ ਤਿਆਰ ਕਰਨੀ ਹੈਗੀ। ਤੇ ਨਾਲ ਹੀ ਮੈਨੂੰ ਗੱਲ ਵੀ ਯਾਦ ਆ ਗਈ ਕਿ ਬਹੁਤੇ ਵੀਰਾਂ ਦੇ ਕਮੈਂਟ ਆਏ ਸੀ ਕਿ ਮੇਥੀ ਆਲੂ ਦੀ ਭੁਰਜੀ ਬਾਰੇ ਦੱਸੋ, ਤੇ ਆਪਾਂ ਸੋਚਿਆ ਚਲੋ ਨਾਲ ਨਾਲ ਆਪਾਂ ਵੀਡੀਓ ਵੀ ਬਣਾ ਲੈਂਦੇ ਆ। ਤੇ ਮੇਥੀ ਨੂੰ ਡੁੰਗਣ ਦਾ ਸਭ ਤੋਂ ਪਹਿਲਾ ਤਰੀਕਾ ਹੈ ਕਿ ਇਹਦੇ ਤੁਸੀਂ ਫੁੱਲ ਜੇ ਲੈਣੇ ਆ, ਡੰਡੀਆਂ ਬਿਲਕੁਲ ਨਾ ਲਿਓ, ਕਿਉਂਕਿ ਕਈ ਕਹਿ ਦਿੰਦੇ ਆ ਕਿ ਜਿਹੜਾ ਮੇਥੀ ਦਾ ਟੇਸਟ ਆ ਉਹ ਕੌੜਾ ਹੁੰਦਾ। ਜੇ ਤੁਸੀਂ ਇਹ ਮੇਰੇ ਤਰੀਕੇ ਨਾਲ ਸਬਜ਼ੀ ਬਣਾਓਗੇ, ਇੰਨੀ ਜ਼ਿਆਦਾ ਟੇਸਟੀ ਬਣੂਗੀ ਕਿ ਹਫਤੇ ਵਿੱਚ 3-4 ਵਾਰੀ ਆਰਾਮ ਨਾਲ ਬਣਾ ਕੇ ਖਾ ਲਿਆ ਕਰੋਗੇ। ਤੇ ਇਹਦੇ ਲਈ ਲਏ ਜੀ ਆਪਾਂ 4 ਪਿਆਜ਼, ਜਿਨ੍ਹਾਂ ਨੂੰ ਆਪਾਂ ਮੋਟਾ-ਮੋਟਾ ਕੱਟ ਕੇ ਚੌਪ ਕਰ ਲੈਣਾ। ਜੇ ਤੁਸੀਂ ਪਿਆਜ਼ ਹੱਥ ਨਾਲ ਕੱਟੋਗੇ, ਸਮਾਂ ਵੀ ਬਹੁਤ ਜ਼ਿਆਦਾ ਲੱਗੂਗਾ ਤੇ ਬਾਕੀ ਤੁਹਾਨੂੰ ਬਹੁਤ ਜ਼ਿਆਦਾ ਬਰੀਕ ਇਹ ਕੱਟਣੇ ਪੈਂਦੇ ਆ, ਕਿਉਂਕਿ ਜਿੰਨੇ ਜ਼ਿਆਦਾ ਬਰੀਕ ਕੱਟੋਗੇ ਉਸੇ ਹਿਸਾਬ ਨਾਲ ਹੀ ਸਬਜ਼ੀ ਦੇਖਣ ਵਿੱਚ ਜ਼ਿਆਦਾ ਵਧੀਆ ਲੱਗੂਗੀ। ਤੇ ਚੌਪ ਇਹ 15-20 ਸਕਿੰਟਾਂ ਵਿੱਚ ਹੋ ਜਾਂਦੇ ਆ। ਉਸ ਤੋਂ ਬਾਅਦ ਆਪਾਂ ਲਏ ਜੀ 3 ਆਲੂ, ਜਿਹੜੇ ਕਿ ਵੱਡੇ ਸਾਈਜ਼ ਦੇ ਆ। ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਕੱਟਿਓ ਜਿਵੇਂ ਮੈਂ ਕੱਟ ਰਹੀ ਹਾਂ, ਮਤਲਬ ਜ਼ਿਆਦਾ ਛੋਟਾ ਨਹੀਂ ਕੱਟਣਾ, ਮੋਟਾ ਤੇ ਥੋੜਾ ਜਿਹਾ ਲੰਬਾ ਕੱਟਿਓ, ਤਾਂ ਕਿ ਸਬਜ਼ੀ ਜਦੋਂ ਆਪਾਂ ਕਹਿੰਦੇ ਹਾਂ ਦੇਖਣ ਵਿੱਚ ਵੀ ਸੋਹਣੀ ਲੱਗੇ। ਜੇ ਇਸ ਹਿਸਾਬ ਦੀ ਸਬਜ਼ੀ ਬਣਾਓਗੇ ਤਾਂ ਸਮਾਨ ਵੀ ਇਸ ਹਿਸਾਬ ਨਾਲ ਹੀ ਕੱਟਿਓ। ਸਾਰੇ ਆਲੂਆਂ ਨੂੰ ਕੱਟ ਕੇ ਤੁਸੀਂ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਲੈਣਾ। ਉਸ ਤੋਂ ਬਾਅਦ ਜੀ ਕੱਢ ਕੇ ਇਹਨੂੰ ਕਿਸੇ ਛੰਨਣੀ ਵਗੈਰਾ ਵਿੱਚ ਰੱਖ ਦਿਓ। ਸਬਜ਼ੀ ਵਿੱਚ ਪਾਣੀ ਦੀ ਵਰਤੋਂ ਆਪਾਂ ਬਿਲਕੁਲ ਨਹੀਂ ਕਰਨੀ। ਉਸ ਤੋਂ ਬਾਅਦ ਜੀ ਕੜਾਈ ਵਿੱਚ ਕਰਾਂਗੇ ਤੇਲ ਨੂੰ ਗਰਮ ਤੇ ਵਿੱਚ ਭੁੰਨਾਂਗੇ ਜੀਰਾ। ਜੀਰੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲਿਓ ਤਾਂ ਕਿ ਇਹਦਾ ਟੇਸਟ ਹੈ ਜਿਹੜਾ ਸਬਜ਼ੀ ਵਿੱਚ ਬੜਾ ਹੀ ਵਧੀਆ ਆਵੇ। 2 ਪਾਈਆਂ ਸੁੱਕੀਆਂ ਲਾਲ ਮਿਰਚਾਂ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਤੋੜ ਮਰੋੜ ਲਿਆ। ਫਿਰ ਪਾਏ ਜੀ ਆਪਾਂ ਚੌਪ ਕੀਤੇ ਹੋਏ ਪਿਆਜ਼, ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਸਲੋ ਰੱਖਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਆਪਾਂ 3-4 ਕਲੀਆਂ ਲਈਆਂ ਲਸਣ ਦੀਆਂ, ਜਿਨ੍ਹਾਂ ਨੂੰ ਬਿਲਕੁਲ ਛੋਟਾ ਛੋਟਾ ਕੱਟ ਲਿਆ ਤੇ ਉਹ ਵਿੱਚ ਪਾਤੀ। ਮੇਥੀ ਆਲੂ ਦੀ ਸਬਜ਼ੀ ਵਿੱਚ ਲਸਣ ਦਾ ਟੇਸਟ ਬੜਾ ਹੀ ਵਧੀਆ ਆਉਂਦਾ। ਬਾਕੀ ਜਿਹਨੂੰ ਪਸੰਦ ਨਾ ਹੋਵੇ ਸਕਿਪ ਕਰ ਦਿਓ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਪਕਾਉਂਦੇ ਜਾਵਾਂਗੇ। ਜਦੋਂ ਹੀ ਪਿਆਜ਼ ਅੱਧੇ ਤੋਂ ਜ਼ਿਆਦਾ ਪੱਕ ਗਏ, ਨਾਲ ਦੀ ਨਾਲ ਆਪਾਂ ਇਹਦੇ ਵਿੱਚ ਆਲੂ ਮਿਕਸ ਕਰ ਦਾਂਗੇ, ਕਿਉਂਕਿ ਆਪਾਂ ਪਿਆਜ਼ ਨੂੰ ਪੂਰਾ ਇਸ ਲਈ ਨਹੀਂ ਪਕਾਇਆ ਕਿਉਂਕਿ ਜਿਵੇਂ ਜਿਵੇਂ ਆਲੂ ਪੱਕਣਗੇ ਨਾਲ ਨਾਲ ਪਿਆਜ਼ ਪੱਕਦੇ ਜਾਣਗੇ। ਫਿਰ ਆਪਾਂ ਲਈਏ ਜੀ 3-4 ਹਰੀਆਂ ਮਿਰਚਾਂ, ਜਿਨ੍ਹਾਂ ਦੇ ਵਿਚਕਾਰ ਲਗਾ ਲਿਓ ਕੱਟ, ਤੇ ਉਹ ਆਪਾਂ ਵਿੱਚ ਪਾ ਦਾਂਗੇ। ਆਪਣੀ ਮਿਰਚ ਥੋੜੀ ਜਿਹੀ ਤਿੱਖੀ ਸੀ, ਇਸ ਲਈ ਆਪਾਂ 2-3 ਹੀ ਲਈਆਂ। ਵੀਡੀਓ ਦੇਖਣ ਵਾਲੇ ਮੇਰੇ ਸਾਰੇ ਭੈਣ ਭਾਈਆਂ ਨੂੰ ਮੇਰੀ ਰਿਕੁਐਸਟ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਆਲੂ ਮੇਥੀ ਦੀ ਰੈਸਿਪੀ ਹੈ ਕਿਹੋ ਜਿਹੀ ਲੱਗ ਰਹੀ ਹੈ। ਫਿਰ ਅੱਧਾ ਚਮਚ ਪਾਵਾਂਗੇ ਆਪਾਂ ਨਮਕ ਦਾ ਤੇ ਅੱਧਾ ਚਮਚੀ ਪਾਵਾਂਗੇ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ, ਕਿਉਂਕਿ ਜਦੋਂ ਹੀ ਆਪਾਂ ਕੋਈ ਗ੍ਰੀਨ ਵੈਜੀਟੇਬਲ ਤਿਆਰ ਕਰਦੇ ਹਾਂ ਤਾਂ ਉਹਦੇ ਵਿੱਚ ਜਦੋਂ ਕਲਰ ਦੇਣਾ ਹੁੰਦਾ ਤਾਂ ਆਪਾਂ ਰੰਗ ਵਾਲੀ ਮਿਰਚ ਪਾਉਂਦੇ ਹਾਂ, ਕਿਉਂਕਿ ਇਹਦੇ ਨਾਲ ਬੜਾ ਹੀ ਸੋਹਣਾ ਸਬਜ਼ੀ ਦਾ ਕਲਰ ਆਉਂਦਾ। ਤੇ ਫਲੇਵਰ ਲਈ ਆਪਾਂ ਥੋੜੀ ਜਿਹੀ ਪਾਈ ਹੈ ਹਿੰਗ ਜੇ ਤੁਹਾਨੂੰ ਵਧੀਆ ਲੱਗਦੀ ਹੋਵੇ ਪਾ ਦਿਓ, ਨਹੀਂ ਤੁਸੀਂ ਉਹ ਚੀਜ਼ ਨੂੰ ਸਕਿੱਪ ਕਰ ਦਿਓ ਜਿਹੜੀ ਤੁਹਾਨੂੰ ਨਾ ਵਧੀਆ ਲੱਗਦੀ ਹੋਵੇ। ਹਲਕਾ ਹਲਕਾ ਜਿਹਾ ਇਹਨੂੰ ਆਪਾਂ ਮਿਕਸ ਕਰਾਂਗੇ। ਜਦੋਂ ਹੀ ਇਹਨੂੰ ਮਿਕਸ ਕਰਨ ਲੱਗੋਗੇ ਤਾਂ ਸਬਜ਼ੀ ਨੇ ਆਪਣਾ ਕਲਰ ਫੜ ਜਾਣਾ। ਉਸ ਤੋਂ ਬਾਅਦ ਜੀ ਇਹਨੂੰ ਢੱਕ ਕੇ ਤੁਸੀਂ 5 ਤੋਂ 7 ਮਿੰਟ ਲਈ ਸਲੋ ਫਲੇਮ ਤੇ ਪਕਾਉਂਦੇ ਜਾਇਓ। ਤੇਲ ਆਪਾਂ ਸਬਜ਼ੀ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਤਾਂ ਰੱਖਿਆ ਸੀ ਕਿਉਂਕਿ ਆਪਾਂ ਆਲੂ ਇਸੇ ਤਰੀਕੇ ਨਾਲ ਹੀ ਪਕਾਉਣੇ ਸੀ, ਪਾਣੀ ਦੀ ਵਰਤੋਂ ਆਪਾਂ ਬਿਲਕੁਲ ਨਹੀਂ ਕਰਾਂਗੇ। ਉਸ ਤੋਂ ਬਾਅਦ ਜੀ ਆਪਾਂ 2-3 ਪਾਏ ਟਮਾਟਰ, ਜਿਨ੍ਹਾਂ ਨੂੰ ਆਪਾਂ ਛੋਟਾ ਛੋਟਾ ਕੱਟ ਲਿਆ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਬਜ਼ੀ ਨੇ ਇੱਥੇ ਹੀ ਬੜਾ ਸੋਹਣਾ ਕਲਰ ਦਿੱਤਾ। ਤੁਸੀਂ ਚਾਹੋ ਤਾਂ ਆਲੂ ਪਿਆਜ਼ ਟਮਾਟਰ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੋ। ਸਿਰਫ ਇਹਦੇ ਵਿੱਚ ਮਿਰਚ ਵਗੈਰਾ ਪਾਉਣੀ ਬਾਕੀ ਹੈ। ਬਾਕੀ ਬੱਚਿਆਂ ਨੂੰ ਟਿਫਨ ਵਿੱਚ ਦਓਗੇ, ਆਰਾਮ ਨਾਲ ਟਿਫਨ ਖਤਮ ਕਰਕੇ ਆਉਣਗੇ। ਉਸ ਤੋਂ ਬਾਅਦ ਜੀ ਆਪਾਂ ਦੇਖਿਆ ਆਪਣੇ ਆਲੂ ਹੈ ਜਿਹੜੇ 90% ਤੱਕ ਪੱਕ ਕੇ ਤਿਆਰ ਹੋ ਗਏ। ਐਨੇ ਤੁਸੀਂ ਆਲੂ ਪਕਾ ਲੈਣੇ, ਇਹਨਾਂ ਨੂੰ ਟੱਚ ਕਰਕੇ ਦੇਖ ਲਿਓ, ਮਤਲਬ ਆਲੂ ਹੈ ਜਿਹੜੇ ਮੈਸ਼ ਨਹੀਂ ਹੋਣੇ ਚਾਹੀਦੇ ਸਬਜ਼ੀ ਬਣਨ ਤੱਕ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਧਨੀਆ ਪਾਊਡਰ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਪਾਵਾਂਗੇ ਤਿੱਖੀ ਮਿਰਚ ਦਾ। ਸਿਰਫ ਸਿੰਪਲ ਜਿਹੇ ਮਸਾਲੇ ਪਾਵਾਂਗੇ, ਬਾਹਰੋਂ ਕੋਈ ਚੀਜ਼ ਨਹੀਂ ਆਪਾਂ ਪਾਈ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਬਿਲਕੁਲ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਮਸਾਲੇ ਆ ਜਿਹੜੇ ਜਦੋਂ ਹੀ ਇੱਥੇ ਵਿੱਚ ਪੱਕਣਗੇ ਆਪਣੀ ਸਬਜ਼ੀ ਹੈ ਜਿਹੜੀ ਉਹ ਨੀਚੇ ਨਾ ਲੱਗੇ। ਉਸ ਤੋਂ ਬਾਅਦ ਜੀ ਇਹਨੂੰ ਮਿਕਸ ਕਰਨ ਤੋਂ ਬਾਅਦ 3-4 ਮਿੰਟ ਤੁਸੀਂ ਲਗਾਤਾਰ ਪਕਾਉਂਦੇ ਜਾਇਓ। ਜਦੋਂ ਹੀ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਏ ਤੇ ਹੁਣ ਵਾਰੀ ਆ ਗਈ ਜੀ ਆਪਣੀ ਵਿੱਚ ਪਾਉਣ ਦੀ ਮੇਥੀ। ਮੇਥੀ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਛੰਨੀ ਵਿੱਚ ਪਾ ਕੇ ਰੱਖਤਾ ਸੀ ਤਾਂ ਕਿ ਉਹਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ। ਹੌਲੀ ਹੌਲੀ ਜਦੋਂ ਹੀ ਮੇਥੀ ਇਹਦੇ ਵਿੱਚ ਪਾਉਂਗੇ ਤਾਂ ਤੁਸੀਂ ਮਿਕਸ ਕਰਦੇ ਜਾਇਓ। ਐਨੀ ਜ਼ਿਆਦਾ ਜ਼ੋਰ ਦੀ ਵੀ ਸਬਜ਼ੀ ਨਾ ਹਿਲਾਇਓ ਕਿ ਜਿਹੜੇ ਆਲੂ ਵਗੈਰਾ ਤੁਹਾਡੇ ਵਿੱਚ ਘੁਲ ਜਾਣ। ਬਾਕੀ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਇਹ 90% ਤੱਕ ਹੀ ਪਕਾਉਣੇ ਆ। ਹੌਲੀ ਹੌਲੀ ਇਹਨੂੰ ਤੁਸੀਂ ਮਿਕਸ ਕਰ ਦਿਓ ਤੇ ਜਦੋਂ ਹੀ ਇਹ ਮਿਕਸ ਹੋ ਜੂਗੀ ਤਾਂ ਪਾਣੀ ਇਹਨੇ ਆਪਣੇ ਆਪ ਹੀ ਛੱਡ ਦੇਣਾ। ਉਸੇ ਪਾਣੀ ਦੇ ਵਿੱਚ ਸਬਜ਼ੀ ਨੇ ਤਿਆਰ ਹੁੰਦੇ ਜਾਣਾ। ਮੇਥੀ ਪਾਉਣ ਤੋਂ ਬਾਅਦ ਤੁਸੀਂ ਨਾ ਤਾਂ ਕੜਾਈ ਨੂੰ ਢੱਕਣਾ ਤੇ ਨਾ ਹੀ ਗੈਸ ਦੀ ਫਲੇਮ ਸਲੋ ਰੱਖਣੀ ਹੈ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਸਬਜ਼ੀ ਬਣਾਉਣ ਵੇਲੇ। ਗੈਸ ਦੀ ਫਲੇਮ ਇੱਥੇ ਮੀਡੀਅਮ ਰੱਖਣੀ ਹੈ ਤੁਸੀਂ, ਕਿ ਜਿਹੜੀ ਜਲਦੀ ਜਲਦੀ ਇਹਦੇ ਵਿੱਚ ਪਾਣੀ ਹੈ ਉਹ ਸੁੱਕ ਜੇ ਤੇ ਮੇਥੀ ਬਣ ਕੇ ਤਿਆਰ ਹੋ ਜੇ। ਮੇਥੀ ਪਾਉਣ ਤੋਂ 5-7 ਮਿੰਟਾਂ ਬਾਅਦ ਹੀ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਜੂਗੀ। ਤੇ ਨਾਲ ਹੀ ਕੱਟ ਲਿਆ ਜੀ ਆਪਾਂ ਧਨੀਆ। ਜਦੋਂ ਹੀ ਤੁਸੀਂ ਸਬਜ਼ੀ ਉੱਪਰ ਧਨੀਆ ਪਾਓਗੇ, ਜਿਵੇਂ ਆਪਾਂ ਦੂਸਰੀਆਂ ਸਬਜ਼ੀਆਂ ਉੱਪਰ ਪਾ ਕੇ ਧਨੀਆ ਮਿਕਸ ਨਹੀਂ ਕਰਦੇ, ਪਰ ਇਹਦੇ ਵਿੱਚ ਤੁਸੀਂ ਮਿਕਸ ਕਰ ਦਿਓ ਤੇ 1-2 ਮਿੰਟ ਲਈ ਸਲੋ ਫਲੇਮ ਤੇ ਸਬਜ਼ੀ ਨੂੰ ਪਕਾਇਓ, ਕਿਉਂਕਿ ਇੱਥੇ ਜਿਹੜਾ ਸਬਜ਼ੀ ਵਿੱਚ ਪਾਣੀ ਬਿਲਕੁਲ ਨਹੀਂ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਜੀ ਤੁਸੀਂ ਗੈਸ ਨੂੰ ਕਰ ਦੇਣਾ ਬੰਦ ਤੇ ਇਹਦੇ ਵਿੱਚ ਧਨੀਆ ਥੋੜ੍ਹਾ ਜਿਹਾ ਜ਼ਿਆਦਾ ਪਾਇਓ ਕਿਉਂਕਿ ਸਬਜ਼ੀ ਵਿੱਚ ਉਹਦਾ ਟੇਸਟ ਬੜਾ ਹੀ ਵਧੀਆ ਆਉਂਦਾ। ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਕਿੰਨੀ ਜ਼ਿਆਦਾ ਵਧੀਆ ਸਬਜ਼ੀ ਬਣੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਆਪਣੇ ਆਪ ਦੱਸੋਗੇ ਜਦੋਂ ਬਣਾ ਕੇ ਖਾ ਲਈ।
ਹੁਣ ਜਲਦੀ ਜਲਦੀ ਸਬਜ਼ੀ ਨੂੰ ਬਣਾਓ ਤੇ ਖਾਓ ਤੇ ਮੈਨੂੰ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜੀ ਇਹ ਸਬਜ਼ੀ ਹੈ, ਹਰ ਕੋਈ ਬਣਾ ਕੇ ਖਾ ਸਕਦਾ ਹੈ, ਕਿਉਂਕਿ ਮੇਥੀ ਬਹੁਤ ਜ਼ਿਆਦਾ ਸਸਤੀ ਹੈ। ਕਿਉਂਕਿ ਕਈ ਵਾਰੀ ਰੈਸਿਪੀ ਦੇਖ ਕੇ ਕਈਆਂ ਦੇ ਕਮੈਂਟ ਆ ਜਾਂਦੇ ਹੈ ਵੀ ਭੈਣੇ, ਇਹ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਬਣਦੀ ਹੈ, ਤਾਂ ਇਹ ਜਿਹੇ ਕਮੈਂਟ ਪੜ੍ਹ ਕੇ ਮੈਨੂੰ ਬੜਾ ਜ਼ਿਆਦਾ ਫੀਲ ਹੁੰਦਾ। ਤੇ ਪਰ ਇਹ ਸਬਜ਼ੀ ਹੈ ਜਿਹੜੇ ਹਰ ਕੋਈ ਬਣਾ ਕੇ ਖਾ ਸਕਦਾ ਹੈ, ਬਹੁਤ ਵਧੀਆ ਰੈਸਿਪੀ ਹੈ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਆਪਣੀ ਭੈਣ ਦੀ ਸਪੋਰਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।